ਲੱਕੜਾਂ ਜੇ ਮੈਂ ਜਾਊਂਗੀ ਪੰਗਾ ਖੜਾ ਹੋ ਗਿਆ ਮੈਨੂੰ ਤਾਂ। ਮੈਂ ਕਿਹਾ ਵੀ ਮੇਰੇ ਨਾਲ ਆ ਗਈ।
ਓਏ ਕਿੱਧਰ ਫਿਰਦੀ ਆਂ ਅੱਜ?
ਹਾਏ ਬੇ ਕੈਲਿਆ, ਹਾਂ ਤੂੰ ਨਾ ਕਾਲੀ ਬਿੱਲੀ ਬਣ ਕੇ ਰਾਹ ਕਿਉਂ ਰੋਕਦਾ ਹੁੰਨਾ?
ਓਏ ਕਾਲੀ ਬਿੱਲੀ ਮਾਰਨਾ, ਮੈਂ ਤਾਂ ਦੂਰੋਂ ਝਾਤੀ ਮਾਰੀ ਸੀ, ਮੈਂ ਕਿਹਾ ਲੱਗਦੀ ਤਾਂ ਉਹੀ ਐ ਦੁਪੱਟੇ ਜੇ ਤੋਂ।
ਲੱਗਦੀ ਤਾਂ ਉਹੀ ਆ। ਤੂੰ ਕਿੱਧਰ ਫਿਰਦਾ ਗਾ ਟੇਢਾ ਵਿੰਗਾ ਹੋਇਆ?
ਓਏ ਮੈਂ ਤਾਂ ਆਪ ਖੇਤ ਜਾਂਦਾ ਸੀ ਇੱਧਰ।
ਅੱਛਾ, ਖੇਤ ਜਾਂਦਾ ਸੀ, ਫਿਰ ਵਗ ਜਾ ਤੂੰ।
ਆਇਆ। ਓਏ ਆ ਜਾ ਤੂੰ ਹੁਣ।
ਬਸ ਮੈਂ ਤਾਂ ਬੇਰੀ ਜੀ ਤੋਂ ਲੱਕੜਾਂ ਤੋੜਦੀ ਆਂ ਗੀ, ਲੱਕੜਾਂ ਹੈ ਨਹੀਂ ਸੀ।
ਲੱਕੜਾਂ ਤੈਨੂੰ ਮੈਂ ਤੜਾ ਦੂੰ, ਉਧਰ ਬਥੇਰੀਆਂ ਆਪਣੇ।
ਨਾ ਨਾ, ਬਸ ਮੈਂ ਤਾਂ ਮੋੜੀਆਂ ਜੀ ਇਕੱਠੀਆਂ ਕਰ ਲੈਣੀ ਆ। ਉਹਨੂੰ ਕਿਹਾ ਸੀਗਾ ਨਾਲ ਦੀ ਨੂੰ, ਕੰਜਰੀ ਨੂੰ, ਪ੍ਰੀਤੋ ਨੂੰ, ਮੈਂ ਕਿਹਾ ਨੀ ਬਾਗ ਚੱਲ,
ਓਏ ਸੱਚ ਹਾਂ, ਉਹ ਕੰਜਰ ਦੀ ਉਹਨੂੰ ਨਾਲ ਤਾਂ ਲਿਆਉਂਦੀ।
ਆਈ ਨੀ। ਰੁੜਨੀ ਦਾ ਘਰ ਵਾਲਾ ਅੱਜ ਐਵੇਂ ਕੀ ਕੀ ਦੱਸਾਂ ਤੈਨੂੰ, ਉਹਦੇ ਘਰ ਵਾਲੇ ਨੇ ਰਾਤ ਕੁੱਟੀ ਉਹ।
ਉਹ ਮੇਰਾ ਤੂੰ ਤਾਂ ਮੇਰੀ ਗੱਲ, ਓਏ ਤੂੰ ਤਾਂ ਮੇਰਾ ਆੜੀ ਵੀ ਨਾਰਾਜ਼ ਕਰਤਾ।
ਲੈ ਮੈਂ ਕਾਹਦੇ ਨਾਲ ਨਾਰਾਜ਼ ਕਰਤਾ?
ਉਹ ਕੰਜਰ ਦਾ ਕਹਿੰਦਾ ਮਸਾਂ ਮਾੜਾ ਜਿਹਾ ਜੁਗਾੜ ਲੱਗਿਆ ਸੀ, ਉਹ ਆਈ ਨੀ ਮੁੜ ਕੇ।
ਬਸ ਮੈਂ ਉਹਨੇ ਮੈਨੂੰ ਤਾਂ ਨਾਲੇ ਉਹਨੇ ਕਿਹਾ ਗਾ, ਕਹਿੰਦੀ ਉਹ ਤਾਂ ਧੱਕਾ ਵਾਲਾ ਕਰਦਾ ਗਾ।
ਕੋਈ ਧੱਕਾ ਕੰਜਰ ਦਾ ਕੀ ਕਰਦਾ ਹੈ? ਇੱਕ ਵਾਰੀ ਆਈ, ਨਾਲੇ ਲੈ ਗਈ 2-3 ਹਜ਼ਾਰ ਰੁਪਇਆ ਤੋਂ।
ਹਾਂ ਫਿਰ ਕਹਿੰਦੀ ਪੈਸੇ ਤਾਂ ਦਿੰਦਾ ਨੀ 2 ਰੁਪਈਏ, ਤੇ ਊਂ ਕਹਿੰਦੀ ਧੱਕਾ ਕਰਦਾ ਗਾ, ਤੇ ਕਹਿੰਦੀ ਮੈਂ ਤਾਂ ਕੰਮ ਜੋਗਰੀ ਵੀ ਨੀ ਰਹਿੰਦੀ ਹੈਗੀ।
ਓਏ ਧੱਕੇ ਨੂੰ ਗਾਹਾਂ, ਧੱਕੇ ਨੂੰ ਗਾਹਾਂ ਉਹਦੇ ਚਿੜੇ ਖਾਦੇ ਸੀ।
ਉਹਨੇ ਤਾਂ ਜਵਾਬ ਦੇਤਾ ਮੈਨੂੰ। ਉਹਦੇ ਤਾਂ ਨਹੀਂ ਚਿੜੇ ਖਾਦੇ, ਤੂੰ ਤਾਂ ਖਾਨਾ ਹੀ ਆ ਮਰਨੇ ਆ।
ਓਏ ਮੈਂ ਤਾਂ ਹੁਣ ਖਾਣੀ ਐ।
ਫੀਮ ਦੀ ਅੱਡੀ ਖਾਨਾ ਕਾਂ ਦੇ ਸਿਰ ਜਿੱਡੀ ਡਲੀ।
ਗੜਬੇ ਵਰਗੀ ਰੰਨ ਮਿਲੀ ਐ, ਹੁਣ ਫਾਇਦਾ ਦਾ ਕੱਟ ਲਈਏ।
ਆਹੋ ਫਾਇਦਾ ਖੱਟ ਲਈਏ, ਫਿਰ ਇੱਕ ਤੇ ਖੜ ਜਾ ਕਰ, ਤੂੰ ਕਿਹੜਾ ਇੱਕ ਤੇ ਖੜਦਾ?
ਹੁਣ ਤੇਰੇ ਦੀ ਆ ਮੈਂ, ਹੋਰ ਕੀ, ਹੁਣ ਸਾਰਿਆਂ ਤੇ ਤੁਰਿਆ ਫਿਰਦਾ।
ਵੇ ਬੱਸ ਕਰਿਆ ਕਰ, ਸਭ ਪਤਾ ਗਾ ਮੈਂ ਤੈਨੂੰ। ਜੇ ਮੈਂ ਨਾ ਆਵਾਂ ਦੂਜੀ ਅੱਜ ਜਿਹੜੀ ਅੜ ਗਈ ਉਸੇ ਨੂੰ ਲਿਜਾ ਵੜਦਾਗਾ ਬਾਗ ਚ।
ਓਏ ਕਾਹਨੂੰ, ਸੌ ਬਿਮਾਰੀ ਲੱਗੀ ਹੁੰਦੀ ਐ, ਪਿਆਰ ਤਾਂ ਇੱਕ ਨਾਲ ਹੀ ਹੁੰਦਾ ਹੈ।
ਪਤਾ ਮੈਨੂੰ, ਉਹ ਟਾਹਲੀਆਂ ਵਾਲੇ ਬਾਗ ਚ ਤੇਰਾ ਹੁੰਦਾ ਕੀ ਹੈਗਾ, ਉੱਥੇ ਹੀ ਸਾਰਾ ਕੁਛ ਤੇਰਾ।
ਓਏ ਆ ਜਾ ਫਿਰ ਹੁਣ ਤੁਰਿਆ।
ਮੈਂ ਕੀ ਕਰਨਾ, ਤੂੰ ਵਗ ਜਾਂਦਾ ਦੱਸ।
ਓਏ ਆ ਜਾ, ਕੁਛ ਨੀ ਹੁੰਦਾ ਕੰਜਰ ਦੀ, ਇੰਨੇ ਚਿਰ ਬਾਅਦ ਮਿਲੇ ਆਪਾਂ, ਅੱਜ ਤਾਂ ਰੰਗਲ ਮੰਗਲ ਕਰ ਜਾ।
ਇੰਨੇ ਚਿਰ ਬਾਅਦ ਕਿੱਥੋਂ, ਮੈਂ ਤਾਂ ਪੇਕੀ ਗਈ ਹੋਈ ਸੀਗੀ, ਮੇਰੀ ਭੈਣ ਢਿੱਲੀ ਸੀ, ਉਹ ਉੱਥੇ ਰਹਿੰਦੀ ਸੀ।
ਨਾ ਤੂੰ ਫੋਨ ਫਾਨ ਚੱਕਿਆਗਾ।
ਫੋਨ ਤਾਂ ਮੈਂ ਅੱਜ ਹੀ ਲੋਟ ਕਰਾਇਆ, ਫੋਨ ਤਾਂ ਮੇਰਾ ਖਰਾਬ ਹੋਇਆ ਹੋਇਆ ਸੀ, ਤਾਂ ਹੀ ਤਾਂ ਹੁਣ ਮੈਂ ਫੋਨ ਚੱਕ ਕੇ ਹਾਰ ਕੇ ਨਾਲ ਲਈ ਆ।
ਉਹ ਕੰਜਰ ਦੀ ਮੈਨੂੰ ਤਾਂ ਦੱਸਦਾ ਨੀ ਮੇਰਾ ਫੋਨ ਖਰਾਬ ਐ।
ਕਿੱਥੋਂ ਮੇਰੀ ਸੱਸ ਨੀ ਫਿਰ ਲਿਆਉਣ ਦਿੰਦੀ ਹੈਗੀ, ਉਹ ਪੰਗਾ ਕਹਿ ਦਿੰਦੀ ਆ ਫੋਨ ਕੀ ਕਰਨਾ ਖੇਤਾਂ 'ਚ, ਤੂੰ ਕੱਖ ਕੰਡਾ ਲੈ ਆ।
ਹੁਣ ਇੰਨੇ ਚਿਰ ਦਾ ਜੁਗਾੜ ਲੱਗਿਆ, ਤੂੰ ਆਪ ਹੀ ਹਿਸਾਬ ਲਾ ਲੈ।
ਤਾਂ ਕਹਿ ਲਿਆ ਮੈਂ ਕੀ ਕਰਾਂ, ਤੂੰ ਤਾਂ ਆਪ ਫਿਰ ਖਾ ਕੇ ਨਸ਼ੇ ਦਾ ਭੋਰਾ, ਤੂੰ ਤਾਂ ਫਿਰ ਡੱਕ ਲੈਨਾ ਗਾ, ਤੈਨੂੰ ਪਤਾ ਨੀ ਲੱਗਦਾ ਵਾਸਤਾ ਨੀ ਹੈਗਾ।
ਓਏ ਤੈਨੂੰ ਪਤਾ ਹੁਣ ਫਿਰ ਆਦਤ ਪੈ ਗਈ, ਉਹ ਆਦਤ ਤਾਂ ਪੂਰੀ ਕਰਨੀ ਪਊ ਤੈਨੂੰ।
ਮੈਂ ਹੁਣ ਕਿੰਨਾ ਕੁ ਚੱਕਰ ਕਰੀ ਜਾਵਾਂ, ਮੇਰੇ 'ਚ ਵੀ ਏਡਾ ਹੁਣ ਤੰਤ ਨੀ ਹੈਗਾ।
ਓਏ ਤੰਤ ਨੂੰ ਤੈਨੂੰ ਡਬਲ ਪਲਾਨ ਚਵਨ ਪਲਾਸ ਖਵਾ ਦੂੰਗਾ।
ਆਹੋ ਤੂੰ ਤਾਂ ਕਹੇਗਾ ਚਮਲ ਪਲਾਸ ਖਾ ਦੂੰ, ਡਬਲ ਪਲਾਸ ਖਾ ਦੂੰ, ਮੁੜ ਕੇ ਉਹੀ ਗੱਲ 2 ਰੁਪਈਏ ਤੇਰੇ ਕੋਲੋਂ ਨਿਕਲਦੇ ਨੀ ਹੈਗੇ।
ਓਏ ਕੱਢਦਾ ਜਿੰਨੇ ਮਰਜ਼ੀ ਲਈ, ਅੱਜ ਨਜ਼ਾਰੇ ਦੇ ਦੀ, ਮੈਂ ਸਰੀਰ ਬਣਾ ਕੇ ਆਇਆ, ਹੁਣ ਮੈਂ ਤਾਂ ਭੱਜਿਆ ਆਇਆ ਉੱਥੋਂ ਕੰਜਰ ਦੀ।
ਮੈਨੂੰ ਕੀ ਪਤਾ ਸੀਗਾ ਵੀ ਤੂੰ ਮੂਹਰੇ ਟੱਕਰ ਜਾਏਗਾ।
ਹੈਂ ਤੂੰ ਅੱਜ ਇੰਨਾ ਲੇਟ ਕਾਹਤੋਂ ਆਈ ਐ?
ਵੀ ਤੈਨੂੰ ਦੱਸੀ ਤਾਂ ਜਾਨੀ ਆ, ਗਈ ਹੋਈ ਸੀ ਰਿਸ਼ਤੇਦਾਰੀ 'ਚ। ਆ ਜਾ ਕੇ ਬਹੁਤ ਛਾਵੇਂ ਜੇ ਬਹਿ ਕੇ ਕਰਦੇ ਆ 2 ਮਿੰਟ ਦੁੱਖ ਸੁੱਖ।
ਅੱਛਾ। ਓਏ ਸ਼ਾਮੇ ਗੱਲਾਂ ਕਰ ਲਾਨੇ ਆ, ਬਾਹਲੇ ਚਿਰ ਬਾਅਦ ਮਿਲੀ ਆਂਗੀ।
ਹੋਰ ਤੇ ਮੇਰੀ ਭੈਣ ਸੀਗੀ ਢਿੱਲੀ, ਮੈਂ ਤਾਂ ਪੇਕੀ ਵਗ ਗਈ ਸੀ ਕਿੰਨੇ ਦਿਨ।
ਪੇਕੀ ਤੂੰ ਤਾਂ ਬਾਗੀ, ਮੇਰਾ ਸਾਰਾ ਹੀ ਕੁਛ ਹੱਲ ਗਿਆ ਮਗਰੋਂ ਸਿਸਟਮ।
ਤੇਰਾ ਕੀ ਹੱਲ ਗਿਆ? ਇੱਥੇ ਬਹਿ ਜਾਵੇ।
ਹੋਰ ਹੋਰ ਮੇਰੀਆਂ ਤਾਂ ਅੱਖਾਂ ਪੱਕ ਗਈਆਂ ਕੰਜਰ ਦੀ ਇੰਨੇ ਚਿਰ ਬਾਅਦ।
ਮੇਰਾ ਤੂੰ ਤਾਂ ਇਹ ਵੀ ਨਹੀਂ ਹੈਗਾ, ਨਾਲੇ ਇੱਥੇ ਤੇਰੀ ਰਹਿ ਵੀ ਤੂੰ ਕੋਈ ਮੰਜਾ ਮੁੰਜਾ ਲਿਆ ਕੇ ਰੱਖ ਲੈ।
ਉਹ ਮੰਜਾ ਤਾਂ ਹੁਣ ਬੈੱਡ ਲਿਆਵਾਂਗੇ, ਕੋਠਾ ਪਾਉਣੇ ਇੱਥੇ।
ਹੋਰ ਮੈਂ ਕੀ ਦੱਸਾਂ ਤੈਨੂੰ, ਉਹੀ ਗੱਲ ਫਿਰ ਗੱਲ ਕੀਤੀ ਫਿਰ ਦੂਰ ਹੋ ਜਾਂਦੀ ਹੈ।
ਓਏ ਤੂੰ ਤਾਂ ਉਹ ਕਿਤੇ ਚੱਤਣਾ ਦੇ ਭਖੜਾ ਵੀ ਨਾ ਚੁੱਭ ਜੇ ਕੰਜਰ ਦਾ।
ਵੀ ਐਂ ਕਰ, ਇੱਧਰ ਨੂੰ ਸਾਫ਼ ਥਾਂ ਹੋ ਕੇ ਬਹਿ ਜਾ।
ਓਏ ਬਸ, ਹਾਂ ਹਾਂ ਹਾਂ।
ਤੂੰ ਤਾਂ ਐਂ ਭਾਲਦਾ ਗਾ ਵੀ ਨਾਲ ਜੁੜ ਕੇ ਬੈਠਾ ਫਿਰ।
ਓਏ ਹੁਣ ਜੋੜਨਾ ਤਾਂ ਪਊਗੀ। ਮੇਰੀ ਗੱਲ ਸੁਣ, ਪਾਣੀ ਐ।
ਵੇ ਹਾਂ, ਡੋਲੂ ਚ ਕੀ ਆ ਤੇਰੇ ਕੋਲੇ? ਤੇ ਪਾਣੀ ਦਾ ਘੁੱਟ ਪਿਆ ਦੇ ਫਿਰ, ਮੇਰੇ ਤਾਂ ਮੂੰਹ ਸੁੱਕਿਆ ਪਿਆ ਮਰਨੇ।
ਓਏ ਲੈ ਕੰਜਰ ਦੀ ਮੂੰਹ ਕੋ ਹੀ ਸਕਾਉਂਦੀ ਫਿਰਦੀ ਹੈਗੀ ਬਿਨਾਂ ਗੱਲ ਤੋਂ।
ਹੋਰ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਨੇੜੇ ਦੇ ਲੈ ਕੇ ਲੱਕੜਾਂ ਸੱਬੀ ਮੁੜ ਜੂਗੀ। ਬਾਕੀ ਤੈਨੂੰ ਕੀ ਦੱਸਾਂ ਫਿਰ, ਮੈਂ ਤਾਂ ਐਂ ਸੀ ਵੀ ਨੇੜੇ ਲੈ ਕੇ ਮੁੜ ਜੂਗੀ। ਭਾਂਡਾ ਭੁੰਡਾ ਲਿਆਏ ਨੀ ਕੋਈ?
ਉਹ ਭਾਂਡਾ ਕਿਹੜਾ ਹੀ ਪੀ ਲੈ, ਭਾਂਡੇ ਭਾਲਦੀ ਐ ਇੱਥੇ।
ਮੈਂ ਕੱਲਾ ਪਾਣੀ ਹੀ ਚੱਕੀ ਫਿਰਦਾਗਾ ਹੈ।
ਓਏ ਪਾਣੀ ਤਾਂ ਹੁਣ ਤੈਨੂੰ ਪਤਾ ਅੱਜ ਕੱਲ ਗਰਮੀ ਵਾਲੀ ਐ, ਕਿਹਦਾ ਆਈ ਜਾਂਦੇ ਬਿੰਦੇ ਬਿੰਦੇ ਫੋਨ ਜਾਂ ਇਹ।
ਵੀ ਫੋਨ ਕਾਹਨੂੰ, ਇਹ ਤਾਂ ਹੁਣ
ਅੱਜ ਨਾ ਫੋਨ ਫਾਨ ਚੱਕ ਬਚਾਉ ਦੀ, ਅੱਜ ਤਾਂ ਪਿਆਰ ਦੀਆਂ ਗੱਲਾਂ ਕਰ।
ਦੇ ਅੱਗੇ ਕਿੰਨਾ ਕੁ ਚੱਕਦੀ ਆਂਗੀ। ਮੇਰੀ ਗੱਲ ਸੁਣ, ਅੱਗੇ ਤਾਂ ਮੈਂ ਫੋਨ ਹੀ ਨੀ ਲਿਆਉਂਦੀ, ਅੱਜ ਤਾਂ ਮੈਂ ਫੋਨ ਮੇਰੀ ਸੱਸ ਤੋਂ ਚੋਰੀਆਂ ਲਿਆਈ ਆਂਗੀ। ਮੈਂ ਤਾਂ ਤੈਨੂੰ ਨੰਬਰ ਦੇ ਕੇ ਜਾਣਾ ਸੀ, ਮੇਰੇ ਨੰਬਰ ਨਹੀਂ ਸੀਗਾ ਯਾਦ, ਨੰਬਰ ਪਾਇਆ ਨਵਾਂ ਲੈ ਕੇ ਇਹਦੇ ਚ।
ਓਏ ਸੱਸ ਤੇਰੀ ਕੰਜਰ ਦੀ ਡਿੱਕਾ ਬਣੀ ਫਿਰਦੀ ਹੈਗੀ।
ਵੀ ਫਿਰ ਹੁਣ ਕੀ ਕਰੀਏ, ਉਹਨਾਂ ਨੂੰ ਵੀ ਨਿਗਾਹ ਰੱਖਣੀ ਪੈਂਦੀ।
ਇੱਥੇ ਮੈਨੂੰ ਤੜਫਾਉਣ ਲੱਗ ਜਾਣੀ ਹੈ, ਬਾਅਦ ਚ ਮੇਰਾ ਔਖਾ ਹੋ ਜਾਂਦਾ, ਤੈਨੂੰ ਪਤਾ ਤਾਂ ਹੈਗਾ ਤੇਰੇ ਬਿਨਾਂ ਇੱਕ ਮਿੰਟ ਨਹੀਂ ਸਰਦਾ।
ਬਸ ਕਹਿੰਦੇ ਨਾਲੇ ਹੁਣ ਤਾਂ ਨਾ ਆਪਣੀ ਲਿਹਾਜ਼ ਟੁੱਟਦੀ ਜਾਂਦੀ ਹੈਗੀ। ਮੈਂ ਤਾਂ ਤੈਨੂੰ ਛੱਡੂੰਗੀ,
ਐ ਕਿਵੇਂ ਟੁੱਟਦੀ ਜਾਂਦੀ ਹੈ, ਮਰੀ ਜਾਂਦੀ ਹੈ ਤੂੰ ਭਕਾਈ।
ਮੈਂ ਤਾਂ ਤੈਨੂੰ ਛੱਡੂੰਗੀ ਹੀ।
ਲੈ ਤੂੰ ਕਿਵੇਂ ਛੱਡੇਂਗੀ ਕੰਜਰ ਦੀ, ਕੀ ਨੁਕਸ ਪੈ ਗਿਆ ਮੇਰੇ ਚ?
ਵੇ ਮੇਰਾ ਤਾਂ ਜੀ ਰੱਖਿਆ ਪਿਆ ਤੈਨੂੰ।
ਤੂੰ ਜੀ ਕਾਹਤੋਂ ਅੱਕ ਗਿਆ?
ਤੂੰ ਤਾਂ ਧੱਕਾ ਨਾ ਕਰ।
ਲੈ ਧੱਕੇ ਨੂੰ ਦੱਸ, ਮੈਂ ਕਿਤੇ ਤੇਰੇ ਨਾਲ ਧੱਕਾ ਕਰਿਆ? ਪਿਆਰ ਨਾਲ ਤੈਨੂੰ ਰੱਖਦਾ, ਹਜੇ ਧੱਕਾ ਧੱਕਾ ਕਰੀਏ।
ਆ ਹੁਣ ਧੱਕਾ ਹੀ ਆ, ਹੋਰ ਕੀ ਆ ਹੈ।
ਲੈ ਧੱਕਾ ਕਿੱਥੇ ਹੈ ਕੰਜਰ ਦਾ, ਏਸੀ ਲੱਗਿਆ ਦੇਖ ਬਾਗ, ਇੱਥੋਂ ਜਿੰਨੀਆਂ ਮਰਜ਼ੀ ਲੱਕੜਾਂ ਲੈ ਜਾਊਂਗੀ, ਤੁਰੀ ਫਿਰਦੀਆਂ ਲੋਕਾਂ ਦੇ ਖੇਤਾਂ 'ਚ।
ਵੀ ਮੈਨੂੰ ਫਿਰ ਐਂ ਹੁੰਦਾ, ਜੇ ਕੱਲੀ ਤੇਰੇ ਖੇਤ ਆਉਂਗੀ, ਲੋਕ ਅੜੀਆਂ ਗੱਲਾਂ ਬਣਾਉਣਗੇ, ਫਿਰ ਤਾਂ ਐਂ ਕਹਿਣਗੇ ਵੀ ਹਾਂ ਕੈਲੇ ਨਾਲ ਤਾਂ ਗੱਲਬਾਤ ਹੈ ਜਿਹੜੀ ਮਾੜੀ ਐ।
ਓਏ ਊਂ ਵੀ ਲੋਕ ਕੰਜਰ ਦੇ ਪਿੱਟੀ ਜਾਂਦੇ ਐ।
ਤਾਂ ਕਰਕੇ ਕਦੇ ਕਿਸੇ ਦੇ ਵਗ ਜੰਨੇ, ਕਦੇ ਕਿਸੇ ਦੇ ਵਗ ਜੰਨੇ, ਤਾਂ ਨੀ ਮੈਂ ਤਾਂ ਆਉਂਦੀ ਹੈਗੀ। ਸਮਝਿਆ ਕਰ ਤੂੰ ਗੱਲ ਨੂੰ।
ਓਏ ਸਮਝਦਾ ਤਾਂ ਹੈਗਾ, ਲੋਕ ਉਹ ਵੀ ਪਿੱਟੀ ਜਾਂਦੇ ਆ ਕੈਲੇ ਨਾਲ ਕਰੇਵਾ ਭਰਾ ਲਿਆ, ਕੇਲੇ ਨਾਲ ਕਰੇਵਾ ਭਰਾ ਲਿਆ।
ਚੰਗਾ ਤੂੰ ਮੈਨੂੰ ਐਂ ਦੱਸ ਪਹਿਲੇ, ਆਹ ਫੋਨ ਲਿਆਂਦਾ 7000 ਦਾ, ਵਧੀਆ।
ਓਏ ਵਧੀਆ ਕੰਜਰ ਦੀ ਫੋਨ ਤਾਂ ਲੈ ਲਿਆ ਵਧੀਆ।
ਹੁਣ ਵੀਡੀਓ ਕਾਲ ਤੇ ਗੱਲ ਕਰਿਆ ਕਰਾਂਗੇ ਆਪਾਂ।
ਹੋਰ ਮਾੜਾ ਜਿਹਾ ਮਨ ਲੱਗ ਜਾਂਦਾ ਇਹਨੇ ਨਾਲ ਹੀ।
ਹੋਰ ਵੀਡੀਓ ਕਾਲ ਤੇ ਗੱਲ ਕਰ ਲਿਆ ਕਰੀ, ਨਾਲੇ ਕਿਤੇ ਮਗਰੋਂ ਕਹਦੇ ਵੀ ਬੁੜੀ ਝਾਕੀ ਜਾਂਦੀ ਹੈਗੀ ਸਾਡੀ।
ਬੁੜੀ ਬੜੀ ਦਾ ਕੀ, ਮੈਂ ਤਾਂ ਖੇਤ ਹੀ ਪਾਉਣਾ ਕੋਠੇ ਤੇ ਭੈਣ ਚ ਦਾ ਹੁਣ ਜਵਾਕ ਜੇ।
ਹਾਂ, ਇਹ ਤਾਂ ਗੱਲ ਹੈ ਹੀ ਆ, ਜੇ ਖੇਤ ਪਾ ਲਏ ਉਦੋਂ ਹੀ ਵਧੀਆ।
ਹੈਂ, ਇੱਕ ਲਵਾ ਲਾਂਗੇ ਏਸੀ, ਇੱਕ ਲਿਆਵਾਂਗੇ ਜਨਰੇਟਰ, ਤੇ ਵਧੀਆ ਪਾ ਕੇ ਪਾਣੀ ਕੂਲਰ 'ਚ ਸੌਂ ਜਾ ਕਰਾਂਗੇ ਦੋਨੇ।
ਗੱਲ ਤਾਂ ਤੇਰੀ ਸਹੀ ਹੈ।
ਸਿਖਰ ਦੁਪਹਿਰੇ ਤੂੰ ਆਇਆ ਕਰ।
ਮੈਂ ਤਾਂ ਆ ਜਾ ਕਰੂੰ, ਮੈਂ ਕੀ ਕਰਨਾ ਘਰੇ, ਮੈਂ ਕੀ ਸੋਬ ਕੱਟਣੇ ਆ।
ਬਸ ਯਾਰ ਫੇਰ ਨਾ ਕਦੇ ਨਾਲੇ ਮੇਰੇ।
ਐ ਆ ਲੱਕੜਾਂ ਦੇ ਥੱਬੀ ਜਾਂ ਘਰ ਕੱਖਾਂ ਦੀ ਥੱਬੀ ਵੱਢ ਕੇ ਪਹਿਲੀ ਰੱਖ ਲਿਆ ਕਰੀ ਮੇਰੀ।
ਉਹ ਤਾਂ ਮੈਂ ਆਪ ਹੀ ਕਰ ਦਿਆ ਕਰੂੰ ਤੇਰਾ ਜੁਗਾੜ।
ਦੁਪਹਿਰੇ ਦੁਪਹਿਰਾ ਝਾੜ ਕੇ ਤੇਰੇ ਨਾਲ ਤੇ ਉਦੋਂ ਬਾਅਦ ਲੈ ਕੇ ਆਥਣੇ ਘਰੇ ਵਗ ਜਾ ਕਰੂੰ।
ਆਪਾਂ ਦੋਨੇ ਪੈ ਜਾ ਕਰਾਂਗੇ, ਕੁੰਡਾ ਜਿੰਦਾ ਲਾ ਦਿਆ ਕਰਾਂਗੇ। ਇੱਥੇ ਕੌਣ ਆਉਂਦਾ ਗਾ? ਨਾਲੇ ਕੈਲੇ ਦੇ ਤਾਂ ਕੰਜਰ ਦਾ ਕੋਈ ਵੀ ਨਹੀਂ ਵੜਦਾ, ਕੈਲੇ ਤੋਂ ਡਰਦੇ ਆ ਲੋਕ।
ਬਸ ਵੇ ਕਹਿ ਲਿਆ, ਤੇਰੀਆਂ ਤਾਂ ਗੱਲਾਂ ਹੀ ਨਹੀਂ ਗੀਆਂ, ਕਰਦਾ ਕੱਤਰ ਦਾ ਕੁਛ ਨੀ। ਕੜੀ ਦੇ ਡੁੱਲਣ ਵਾਲਾ ਮੰਗੋ ਤੇ ਤਾਂ ਆਪਦੇ ਨਾਲ ਤਾਂ ਕੜੀ ਨੀ ਡੁੱਲਦੀ, ਨਾਲ ਤੂੰ ਪੈਰ ਦੇ ਬੇੜਨੇ ਨਾਲ, ਉਹ ਗੱਲ ਤੇਰੀ ਆ। ਕਿੱਦੇ ਦਾ ਕਹਿਣਾਗਾ ਕੋਠਾ ਪਾਉ ਕੋਠਾ ਪਾਉ, ਆਹ ਪਟਾ ਦੇ ਪਰੇ ਦਰਖਤ ਜੇ ਕੀ ਕਰਾਉਣੇ ਆ।
ਕਿਉਂ? ਓਏ ਪਟਾਉਣੇ ਆ ਭੈਣ ਚਦਾਵੇ, ਉਹ ਜਵਾਕ ਜੀ ਨਹੀਂ ਮੰਨਦੇ ਗੱਲ। ਭੈਣ ਦਾ ਤਲਿਆਰਾ ਚਦਾਵੇ ਦੇ ਕਲੇਸ਼ ਪਾ ਲੈਂਦੇ, ਕਹਿੰਦੇ ਮਸਾਂ ਤਾਂ ਟਾਹਲੀਆਂ ਲਾਈਆਂ, ਤੂੰ ਪੱਟਣ ਤੇ ਹੋ ਗਿਆ।
ਬਟਾ ਉਹ ਥੋੜੇ ਥਾਂ ਚ ਪੱਟ ਕੇ ਉਹਦੇ ਕੋਠੇ ਜੋਗਰਾ ਤਾਂ ਕਰ ਲਾ। ਮੈਂ ਤਾਂ ਐਂ ਕਹਿੰਦੀ ਸੀ ਛੱਡ ਖੜਾ ਕੋਠੇ ਨੂੰ, ਤੂੰ ਝੁੰਬੀ ਪਾ ਲਾ।
ਹੁਣ ਮੈਂ ਹੀ ਉਹ ਚੁੰਬੀ 'ਚ ਨਜ਼ਾਰਾ ਨਹੀਂ ਆਉਂਦਾ ਜਿਹੜਾ ਕੋਠੇ 'ਚ ਨਜ਼ਾਰਾ ਆਉਂਦਾ ਹੈ।
ਬੇ ਬਸ ਮਹੀਨਾ ਤਾਂ ਗਰਮੀ ਰਹਿ ਗਈ ਆ, ਜੂਨ ਜੁਲਾਈ ਆ, ਉਦੋਂ ਬਾਅਦ ਤਾਂ ਤੂੰ ਦੇਖੀ ਜਾਈਂ।
ਉਹ ਕੰਜਰ ਦੀ ਏ ਉਹੀ ਗੱਲ ਤੇਰੀ ਸੋਚ ਵੀ ਘਟੀ ਹੈਗੀ। ਕੋਠਾ ਪਾ ਲਈ, ਹੁਣ ਤਾਂ ਕਹਿੰਦੇ ਆ ਜਵਾਕ ਪਾ ਲੈ, ਠੀਕ ਹੈ। ਜਿੱਦੇ ਨੇਰੀ ਆ ਗਈ ਝੁੰਬੀ, ਐ ਨਹੀਂ ਪਤਾ ਕਿ ਨਾਲ ਕੈਲੇ ਨੂੰ ਵੀ ਚੱਕ ਕੇ ਲੈ ਜੂਗੀ।
ਕਹੇ ਨਾਲ ਮੈਂ ਵੀ ਉੱਡੂਗੀ।
ਫੇਰ ਉਧਰੋਂ ਪਏ ਆਪਾਂ ਦੋਨੇ ਇਕੱਠੇ ਜੱਫੀ ਪਾਏ, ਐ ਨਹੀਂ ਪਤਾ ਜੱਫੀ ਪਾ ਕੇ ਪਏ ਹੋਈਏ, ਉਧਰੋਂ ਨੇਰੀ ਆ ਜੇ, ਕਿਤੇ ਦੋਨੇ ਉੱਡ ਜਾਈਏ ਮੁੜ ਕੇ ਅੰਬਰਾਂ ਤੇ।
ਮੈਂ ਤਾਂ ਚਾਹ ਦੀ ਘੁੱਟ ਨਹੀਂ ਲਿਆਇਆ ਹੈਗਾ, ਤੂੰ ਵੀ ਇਕੱਲਾ ਪਾਣੀ ਹੀ ਲੈ ਆਇਆ। ਵੇ ਬਸ ਹੁਣ ਤੈਨੂੰ ਮੈਂ ਰੋਜ਼ ਇੱਥੇ ਜੱਫੀਆਂ ਪਾਉਣ ਆਉਂਗੀ, ਤੂੰ ਮੈਨੂੰ ਸ਼ਰਮ ਮੰਨਦਾ ਹੈਗਾ ਫਿਰ।
ਲੈ ਹੁਣ ਲੋਕਾਂ ਨੇ ਗੱਲਾਂ ਤਾਂ ਬਣਾ ਦੀਆਂ, ਕਹਿੰਦੇ ਕੈਲੇ ਨਾਲ ਕਰੇਵਾ ਭਰਾ ਲਿਆ, ਹੁਣ ਕੁਛ ਨਹੀਂ ਹੁੰਦਾ, ਕਹੀ ਜਾਣਦੇ ਲੋਕਾਂ ਨੂੰ, ਭਰਾ ਲਾਂਗੇ।
ਕਹੀ ਜਾਣਦੇ ਲੋਕ ਤਾਂ ਕਹਿਣਾ ਹੀ ਹੁੰਦੀ ਆ ਕਿ ਲੋਕਾਂ ਨੂੰ। ਚੰਗਾ ਫਿਰ ਮੈਨੂੰ ਥੋੜੇ ਜਿਹੇ ਪੈਸੇ ਤਾਂ ਦੇ ਦੇ ਸੂਟ ਸਾਟ ਨੂੰ।
ਓਏ ਪੈਸੇ ਤਾਂ ਲੈ ਲਈ ਪਹਿਲਾਂ, ਆਈ ਤਾਂ ਹੋਣਾਗੇ, ਆਈ ਇੱਧਰ ਉੱਧਰ ਜਾ ਆਈਏ, ਜਾਂਦੀ ਲੈ ਜੀ।
ਐਂ ਇੱਧਰ ਤਾਂ ਜਾ ਆਵਾਂਗੇ, ਕੋਈ ਗੱਲ ਨੀ, ਤੂੰ ਤਾਂ ਇੱਧਰ ਜਾਣ ਦੀ ਅੱਗ ਲੱਗ ਜਾਂਦੀ।
ਓਏ ਅੱਗ ਤਾਂ ਹੁਣ ਲੱਗੀ ਐ, 10 ਦਿਨ ਹੋ ਗਏ ਆਈ ਨੂੰ।
10 ਦਿਨ ਹੋ ਗਏ, ਫਿਰ ਮੈਂ ਤੈਨੂੰ ਦੱਸਿਆ ਨੀ ਵੀ ਮੈਂ ਬਾਗੀ ਸੀ ਪੇਕੀ।
ਤੂੰ ਤਾਂ ਪੇਕੀ ਬਾਗੀ ਸੀ, ਕੈਲੇ ਦਾ ਹੋ ਗਿਆ ਕੰਜਰ ਦਾ ਬੁਰਾ ਹਾਲ ਇੱਥੇ।
ਬੇ ਫੇਰ ਕੀ ਸੀ, ਪ੍ਰੀਤੋਂ ਨੂੰ ਸੱਦ ਲੈਂਦਾ।
ਕੋਈ ਤੀਵੀਆਂ ਪ੍ਰੀਤੋਂ ਕਿੱਥੇ ਆਉਂਦੀਆਂ ਕੰਜਰ ਦੀਆਂ, ਮੈਂ ਦੇਖਿਆ ਸਾਲਾ ਕੋਈ ਹੋਰ ਹੀ ਤੁਰੀ ਆਇਆ ਕਰੇ, ਨਿਗਾਹ ਉਧਰ ਵੱਜਿਆ ਕਰੇ। ਮੈਂ ਕਿਹਾ ਉਹ ਨਹੀਂ ਆਉਂਦੀ, ਐ ਨਹੀਂ ਪਤਾ ਕੋਈ ਕਲੇਸ਼ ਕੱਪਾ ਪੈ ਗਿਆ ਹੋਵੇ ਘਰੇ।
ਬੇ ਕਲੇਸ਼ ਕਾਹਨੂੰ, ਦੱਸ ਤਾਂ ਦਿੱਤਾ ਤੈਨੂੰ ਮੈਂ। ਚੱਲ ਐਂ ਕਰ, ਆ ਮੋਬਾਈਲ ਤੇ ਗੇਮ ਤੇ ਇੱਥੇ ਹੀ ਪਈ ਰਹਿਣ ਦੇ, ਆ ਜਾ ਫਿਰ ਤੇਰਾ ਫਾਹਾ ਵੱਢ ਹੀ ਦਿੰਨੀ ਆ।
ਓਏ ਆ ਜਾ, ਹੋ ਜਾ ਖੜੀ ਜਿਹਨੇ ਮਿੰਟ ਮਾਰ।
ਉਹ ਤੂੰ ਮੈਨੂੰ ਲੱਕੜਾਂ ਤੜਵਾ ਦੀ ਪੂਰੀ ਭਰੀ।
ਓਏ ਲੱਕੜਾਂ ਤਾਂ ਹੁਣ ਘੰਟਾ ਲਾ ਤਾਂ ਲਈਏ, ਖੜੀ ਤਾਂ ਕਰਦਾ ਨਾ।
ਮੈਂ ਹੋਰ ਤਾਂ ਖੜੀ ਤਾਂ ਕਰ ਦੇ। ਹਾਏ ਵੇ ਕੀ ਕਰਵਾਉਣਾ ਤੂੰ ਮੈਂ ਤੋਂਗਾ ਜਾ ਬਸ ਕੋਈ ਨਹੀਂ।
ਉਧਰ ਬਾਗ ਚੱਲ ਗਏ ਮਾੜਾ ਜਿਹਾ।
ਹੈਂ? ਇੱਧਰ ਕੀ ਕਰੇਂਗਾ ਵੇ ਉੱਥੇ ਲੱਕੜਾਂ ਤੇ ਤੂੰ?
ਓਏ ਲੱਕੜਾਂ 'ਚ ਕੀ ਕਰਨਾ ਹੁੰਦਾ ਹੈ, ਕੋਠਾ ਪੈ ਗਿਆ ਉਦੋਂ ਨਜ਼ਾਰਾ ਆਇਆ ਕਰੂ, ਹੁਣ ਤਾਂ ਨਜ਼ਾਰੇ ਲੈ ਲਈਏ।
ਤੇ ਤੈਨੂੰ ਮੈਂ ਕਿਹਾ ਤਾਂ ਹੈਗਾ ਤੂੰ ਥੋੜਾ ਜਿਹਾ ਧੱਕਾ ਕਰ
ਧੱਕਾ ਤੇਰੇ ਨਾਲ ਜਮਾ ਨਹੀਂ ਕਰਦਾ, ਅੱਜ ਬਰਿਆ ਕੇ ਜੇ ਡੰਗਾ ਲਾ ਦੇ ਕੇ ਨਾ।
ਜੇ ਤੂੰ ਨਸ਼ਾ ਪੱਤਾ ਵਾਲਾ ਕਰ ਲੈ, ਤੈਨੂੰ ਪਤਾ ਨਹੀਂ ਲੱਗਦਾ।
ਓਏ ਨਸ਼ਾ ਕੰਜਰ ਦੀ ਕਦੇ ਧੋਖੇ ਨਾਲ ਖਾਧਾ ਜਾਂਦਾ ਗਾ, ਐਂ ਦੀ ਹੋ ਜਾਂਦੀ।
ਆ ਜਾ ਵੇ, ਜੇ ਕੋਈ ਦੇਖ ਨਾ ਲਵੇ
ਆ ਜਾ। ਓਏ ਕੋਈ ਨਹੀਂ ਆਉਂਦਾ ਦਿਨ ਦਿਹਾੜੇ ਇੱਥੇ,
ਕਿਤੇ ਹੋਰ ਸਿਆਪਾ ਪਾ ਕੇ ਰੱਖ ਦੇ।
ਚੱਲ ਐਂ ਦੀ ਹੋ ਜਾ।
ਇੱਥੇ ਜੀ ਚੱਲਾਂਗੇ। ਓਏ ਚੱਲ, ਓਏ ਚੱਲ ਕੰਜਰ ਦੀ, ਮੇਰੇ ਦਾ ਸਾਰਾ ਚਾਰਾ ਚੂਰਾ ਕੰਜਰ ਲਿਬੜ ਗਿਆ।
ਆ ਜਾ ਵੇ, ਤੂੰ ਤਾਂ ਘੰਟਾ ਲਾਤਾ ਮਰਨੀ। ਨਿਬੜੂਗਾ ਜਾਵਣਾ, ਉੱਥੇ ਕੰਮ ਕਰਦਾਗਾ ਤੂੰ ਤਾਂ।
ਓਏ ਤਾਂ ਹੀ ਤਾਂ ਕੋਠਾ ਪਾਉਣੇ ਆ ਵੀ ਲੋਟ ਨਹੀਂ ਆਉਂਦਾ ਕੰਜਰ ਦਾ ਥੱਲੇ ਥੱਲੇ ਹਾਂ ਮੋੜੀਆਂ ਕੰਜਰ ਦੀ ਬਾਲ ਬੂਲ ਵੀ ਖਿੱਲਰ ਗਏ ਤੇਰੇ ਤਾਂ।
ਕਿਹੜਾ ਬੜਾ ਹੋਗਾ ਲੱਗੇ ਨੂੰ ਉਹ ਕਿੱਥਾ ਕਿੱਥਾ ਜਾ ਕੇ ਖੜ ਜੰਨਾਗਾ। ਮੇਰੇ ਤਾਂ ਕਿੰਨਾ ਨੇ ਸਾਰਾ ਕੁਝ ਤਾਂ ਲਵੇੜ ਕਰ ਰੱਖੇ ਗਾ।
ਕੋਈ ਨੀ, ਨਹਾ ਲਈ ਜਾ ਕੇ ਲਕਸ ਦੀ ਸਾਬਣ ਨਾਲ।
ਦਿਨ ਤਾਂ ਮਾਸੀ ਦੇ ਜਮਾ।
ਓਏ ਲੱਤਾਂ ਦੱਬਦਾ ਨਾ।
ਲੈ ਪਾਣੀ ਦੀ ਘੁੱਟ ਗਾਲ ਦੇ ਮਰਨੇ ਆ।
ਓਏ ਪਾਣੀ ਤਾਂ ਪੀ ਲੈ ਕੰਜਰ ਦੀ, ਤੇਈ ਵਾਲੀ ਲੱਗਦੀ ਐ ਤੈਨੂੰ ਤਾਂ।
ਘੰਟਾ ਹੋ ਗਿਆ ਲੱਗੇ ਨੂੰ ਸਾਂਝ ਇਹਨੂੰ, ਹਜੇ ਕਹਿੰਦਾ ਤੇਈ ਵਾਲੀ ਲੱਗਦੀ ਆ।
ਓਏ ਕੰਜਰ ਦੀ ਇਹਨੇ ਨਾਲ ਸਰੀਰ ਮਸ਼ੀਨਰੀ ਚੱਲਦੀ ਰਹੇ, ਸਰੀਰ ਬਣਿਆ ਰਹਿੰਦਾ ਹੈ।
ਕਿਹੜੀਆਂ ਤੂੰ ਤਾਂ ਮੇਰੀਆਂ ਲੱਤਾਂ ਖੜਾ ਕੇ ਜਾਣਾ।
ਲੱਤਾਂ ਖੜਨ ਨੂੰ ਕੀ ਹੁੰਦਾ ਹੈ, ਨਜ਼ਾਰਿਆਂ ਨਾਲ ਯਾਦ ਕਰਿਆ ਕਰੇਂਗੀ ਹੁਣ।
ਬੈ ਦੋ ਚੁੱਪ ਕਰਕੇ।
ਨਜ਼ਾਰਾ ਤਾਂ ਆ ਗਿਆ ਤੈਨੂੰ।
ਬਸ ਵੇ ਭੈਣ ਮਰਾਵੇ ਫੜ ਕੇ ਤੇਰਾ ਨਜ਼ਾਰਾ ਹੋਵੇ।
ਓਏ ਦੱਸ ਤਾਂ ਦੇ, ਤਾਂ ਹੀ ਕੈਲੇ ਕੋਲੇ ਆਉਣੀ ਹੈ ਵਾਰੀ ਵਾਰੀ, ਨਹੀਂ ਕੈਲੇ ਕਿੱਥੇ ਹੋਵੇਂ ਇੱਥੇ।
ਵੇ ਮੈਂ ਕਿਹੜਾ ਹੁਣ ਤੇਰੇ ਕੋਲੇ ਆਈ ਸੀ, ਮੈਨੂੰ ਤਾਂ ਪਤਾ ਸੀ ਬਲਾ ਗਲ ਪੈ ਜੂ ਰਾਹ 'ਚ। ਤੂੰ ਐ ਕਰ, ਹੁਣ ਦੇ ਲੱਕੜਾਂ ਦੀਆਂ ਕਾਸੇ ਦੇ ਇਕੱਠੀਆਂ ਮੈਨੂੰ, ਤੇ ਮੈਂ ਤਾਂ ਜਾਵਾਂ ਫਿਰ।
ਉਹ ਲੱਕੜਾਂ ਤਾਂ ਲੈ ਜੀ।
ਹੋਰ ਮੈਂ ਪੈਸੇ ਤਾਂ ਦੇ ਦੇ ਖਰਚੋ ਫਿਰ ਭੁੱਲੇਗਾ।
ਉਹ ਪੈਸੇ ਤਾਂ ਲੈ ਲੈ ਕੰਜਰ ਦੀ, ਭੁੱਲਦੀ ਨੀ ਪੈਸੇ।
ਹੋਰ ਕੀ ਪਤਾ ਹੈਗਾ ਤੇਰੇ ਤਾਂ ਮੁੜ ਕੇ ਉਹੀ ਗੱਲ।
ਉਹ ਕੰਜਰ ਦੀ ਇਹ ਬਟੂਆ ਦਾ ਘਰੇ ਰਹਿ ਗਿਆ।
ਬਾਹਲਾ ਮਾੜਾਂਗਾ, ਦੇਣ ਦੇ ਮਾਰਾ ਉਹੀ ਜਾਣ ਕੇ ਕਹਿ ਦਿੰਦਾ ਗਾ।
ਉਹ ਦੇਣ ਨੂੰ ਅੱਗੇ ਤੈਨੂੰ ਜਵਾਬ ਦਿੱਤਾ ਹੈ, ਊਈਂ ਮੂੰਹ ਜਾਂ ਬਣਾ ਕੇ ਬਹਿ ਜਾਣੀ ਏ।
ਮੁੜ ਕੇ ਫਿਰ ਤੂੰ ਟੱਕਰਨਾ ਨੀ ਵਾਸਤਾ ਨੀ ਉਹੀ ਗੱਲ।
ਟੱਕਰਨਾ ਨੇ ਕਿਉਂ ਨੂੰ ਕੈਲੇ ਦਾ ਹੋਰ ਕਿਤੇ ਟਿਕਾਣਾ ਹੀ ਨਹੀਂ, ਇੱਥੇ ਹੀ ਹੈ ਟਾਹਲੀ ਵਾਲੇ ਖੇਤ।
ਐਂ ਕਰ ਫਿਰ ਹੁਣ ਤੂੰ, ਮੈਂ ਨੰਬਰ ਲਿੱਤਾ ਸੀ ਨਵਾਂ, ਤੂੰ ਆਪਦਾ ਨੰਬਰ ਸੇਵ ਕਰ ਤੇ ਮੈਨੂੰ ਗੂਗਲ ਪੇ ਕਰ ਦੇ।
ਉਹ ਕੰਜਰ ਦੀ ਬਾਰੀ ਬਾਰੀ ਨੰਬਰ।
ਆਪਦਾ ਨੰਬਰ ਭਰ ਦੇ ਤੂੰ ਚੁੱਪ ਕਰਕੇ।
ਅੱਛਾ ਤੈਨੂੰ ਯਕੀਨ ਨਹੀਂ ਕੈਲੇ ਤੇ?
ਯਕੀਨ ਤਾਂ ਹੈਗਾ, ਮੈਂ ਜਾ ਕੇ ਲਾਈ ਨਾ ਹਜੇ, ਮੈਂ ਆਪੇ ਮਿਸ ਕਾਲ ਮਾਰ ਦੂੰਗੀ।
ਹਾਂ ਚੱਕ ਭਰਤਾ। ਓਏ ਮੇਰੇ ਕੋਲੇ ਕਿੱਥੇ ਆ ਮੋਬਾਈਲ, ਉੱਥੇ ਪਿਆ ਮੋਬਾਈਲ ਤਾਂ।
ਘਰੀ ਪਿਆ ਹੈਗਾ ਮੈਨੂੰ ਪਤਾ, ਜਾ ਕੇ ਗੂਗਲ ਪੇ ਕਰ ਦੀ ਨਾਲੇ ਮੈਨੂੰ।
ਹੋਰ ਕਰ ਦੂੰ 500।
500-500 ਨਾਲ ਨੀ ਸਰਦਾ, 3000 ਰੁਪਇਆ ਕਰ ਦੂੰ।
ਹੋਰ ਕਿੰਨੇ ਲਏਂਗੀ ਹੁਣ? ਉਹ ਕੰਜਰ ਦੀ ਤੈਨੂੰ ਆਪਾਂ ਕੋਠਾ ਕੂਠਾ ਪਾ ਲਈਏ, ਦੋ ਲੈ ਲਈ।
ਕੋਠਾ ਤਾਂ ਆਪੇ ਤੇ ਉਹ ਤੇਰੇ ਕੋਲ ਤਾਂ ਅੱਗ ਲਾਈ ਨੀ ਲੱਗਦੀ ਹੈਗੀ, ਫੇਰ ਵੀ ਮਰਦਾ ਰਹਿਣਾਗਾ।
ਓਏ ਅੱਗ ਤਾਂ ਨਹੀਂ ਲਾਈ, ਮੈਂ ਤਾਂ ਤੈਨੂੰ ਐ ਕਹਿੰਦਾ ਸੀ ਇੱਥੇ ਨਜ਼ਾਰੇ ਲੈ ਲਿਆ ਕਰਾਂਗੇ, ਇੱਥੇ ਕਿਉਂ ਟਾਹਲੀਆਂ 'ਚ ਮੱਥੇ ਮਾਰੀ ਜਾਂਦੇ ਆ ਥੱਲੇ।
ਹਾਂ ਫਿਰ ਮੈਂ ਵੀ ਨਜ਼ਾਰੇ ਲੈਣੇ ਆਂਗੇ। ਆ ਪਾਟੇ ਕੱਪੜਾ ਚੁੰਨੀ ਲਈ ਫਿਰਦੀ ਆਂਗੀ, ਖਾਤੇ ਚ ਚੂੜੀਆਂ ਤੇ ਹੈ ਹੀ ਨੀ, ਇਹ ਵੀ ਪਾਉਣੀਆਂ ਲੈ ਕੇ।
ਓਏ ਬੈੱਡ ਬੁੱਡ ਉਹ ਕਰ ਲਾਂਗੇ, ਲਿਆਵਾਂਗੇ, ਇੱਥੇ ਊਂ ਮੱਥਾ ਮਾਰੀ ਜਾਂਦੇ ਥੱਲੇ।
ਤੇ ਬਸ ਕਰਿਆ ਕਰ, ਉੱਥੇ ਤਾਂ ਤੂੰ ਲੱਖ ਰੁਪਈਆ ਲਾਉਣ ਨੂੰ ਤਿਆਰ ਆਂਗਾ, ਮੇਰੇ ਵੇਲੇ 3000 ਦੇਣ ਨੂੰ
ਓਏ ਚੱਲ ਚੰਗਾ ਬਾਬਾ ਗੁਰੂ, ਲੈ ਲਈ ਤੂੰ ਲੈ ਲਈ।
ਪੱਦ ਮੰਗੋ ਘੁੱਟ ਲੈਣਾਗਾ ਫਿਰ।
ਚੱਲ ਨਹੀਂ ਕੁੱਟਦਾ, ਖੁੱਲੇ ਹੀ ਆ ਹੁਣ ਤਾਂ।
ਹਾਂ ਖੁੱਲੇ ਹੀ ਆ।
ਜਦੋਂ ਤੂੰ ਨੀ ਜਵਾਬ ਦਿੰਦੀ, ਮੈਂ ਕਿਵੇਂ ਜਵਾਬ ਦੇਊਂਗਾ?
ਹਾਂ ਮੈਂ ਕਿਵੇਂ ਜਵਾਬ ਦੂੰ। ਚੰਗਾ ਐਂ ਕਰ, ਉੱਥੇ ਜਾ ਦੇਵੀ ਜੀ ਕੋਲੇ ਲੱਕੜਾਂ ਤੋੜ ਕੇ ਇਕੱਠੀਆਂ ਕਰ ਦੇ ਫਿਰ।
ਓਏ ਲਿਆਉਣਾ ਕੰਜਰ ਦੀ, ਮੈਂ ਤਾਂ ਐ ਕਹਿੰਦਾ ਸੀ ਇੱਧਰ ਹੋਰ ਵਗ ਚੱਲ ਇੱਕ ਵਾਰ।
ਬੇ ਬੱਸ ਵੇ ਬੱਸ, ਮੈਨੂੰ ਥਕਾਤਾ ਤੂੰ ਤਾਂ, ਮੈਂ ਤਾਂ ਦਮ ਲੈਣੀ ਹੈਗੀ, ਬਹਿ ਕੇ ਤੂੰ ਲੱਕੜਾਂ ਇਕੱਠੀਆਂ ਕਰ ਮਰਨੀ।
ਉਹ ਮੈਂ ਤਾਂ ਕਹਿੰਦਾ ਸੀ ਲਾ ਲਾ ਨੇ ਝੱਟ।
ਬੇ ਤੂੰ ਬਾਗ ਜਾ ਮਰਨੀ ਆ, ਕਿਉਂ ਲਹੂ ਪੀਤਾ।
ਉਹ ਕੰਜਰ ਦੀ ਊਂ ਹੀ ਥੱਕ ਗਈ ਹੁਣ।
ਨਾ ਕਹਿੰਦੇ ਆ ਉਹੀ ਗੱਲ ਕਹਿੰਦੇ ਹੁੰਦੇ ਆ, ਇੱਕ ਵਾਰੀ ਮਿਲੀ ਐ, ਹੁਣ 2-3 ਦਿਨ ਹੋ ਗਏ ਆਈ ਨਹੀਂ। ਚੱਲ ਲੱਕੜਾਂ ਲੁੱਕੜਾਂ ਤਾਂ ਕੰਜਰ ਦਾ ਕਹਿ ਲਿਆ ਘਰੋਂ ਦੇ ਦਾਂਗੇ। ਚੱਲ ਆਹ ਦੇ ਦਾਂਗੇ ਆ, ਬੱਕਰੀਆਂ ਨੂੰ ਪਾ ਲੂਗੀ ਕੰਜਰ ਦੀ, ਹੋਰ ਕੀ ਕਰੂਗੀ। ਬਹੁਤ ਆਈ ਇੱਕ ਤਾਂ ਕੰਜਰ ਦੇ ਹੋਰ ਹੀ ਰੱਖ ਲੈਂਦੇ ਆ ਪੱਟ ਪਟੋਰੇ ਜੀ ਹੈਂ। ਕੰਜਰ ਦੀ ਨੇ ਦੁਪਹਿਰੇ ਦੁਪਹਿਰੇ ਮਾਰਤੇ ਅੱਜ, ਨਾਲੇ ਸਾਰੇ ਕੱਪੜੇ ਕੁੱਪੜੇ ਲਵੇੜਤੇ, ਨਹੀਂ ਪਤਾ ਮੁੰਡਿਆਂ ਨੂੰ ਪਤਾ ਲੱਗ ਜੇ ਕੰਜਰ ਦਾ। ਚੱਲ ਕੋਈ ਨਹੀਂ, ਕਿਸੇ ਉਹ ਕਹਿੰਦਾ ਕਿ ਕਰਨਾ ਹੋਵੇ ਕਿਸੇ ਪਿੱਛੇ ਖੋਹਣਾ ਵੀ ਪੈਂਦਾ ਗਾ। ਆ ਬੈਠੀ ਆਪ ਤਾਂ ਮੌਜਾਂ ਨਾਲ ਕੰਜਰ ਦੀ।
ਤੇ ਆ ਜਾ, ਕੀ ਹੋ ਗਿਆ ਹੁਣ ਤੜਫੀ ਜਾਨਾ? ਮੈਂ ਤੈਨੂੰ ਡਾਹਣੀਆਂ ਨੂੰ ਕਿਹਨੇ ਕਿਹਾ ਸੀ?
ਆ ਚੱਕ।
ਤਾਂ ਮੈਂ ਤੋੜ ਲੈਂਦੀ ਆਪ।
ਉਹ ਮੇਰੀ ਗੱਲ ਸੁਣ, ਛਟਿਆਂ ਦੀ ਭਰੀ ਤਾਂ ਮੈਂ ਉੱਥੋਂ ਦੇ ਦੂੰਗਾ ਤੈਨੂੰ।
ਹਾਂ, ਇੱਥੇ ਬਹਿ ਜਾ।
ਠੀਕ ਹੈ, ਇਹ ਤੂੰ ਬੱਕਰੀਆਂ ਨੂੰ ਪਾ ਲੈ ਜਾ ਕੇ ਹਰੀਆਂ ਹਰੀਆਂ।
ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਚੱਲ ਆਥਣੇ ਤਾਂ ਘਰ ਕੋਲੇ ਵੀ ਖੜੇ ਆਗੇ ਦਰਖਤ ਜੇ, ਉੱਥੋਂ ਤੋੜ ਲੂੰਗੀ ਟਾਹਲੀਆਂ ਜਿਹੀਆਂ।
ਓਏ ਕੁਛ ਨਹੀਂ ਹੁੰਦਾ, ਇਹ ਪਾ ਲਈ, ਇੰਨੇ ਨਾਲ ਬੱਕਰੀਆਂ ਵਧੀਆ ਨੇ, ਮੈਂ ਟਰੇਲੀ ਤੇ ਧਰ ਲਿਆਉਂ ਆਪੇ ਭਰੀ ਛਟੀਆਂ ਨੂੰ ਪੱਕਾ।
ਪੱਕਾ ਜਾਂ ਧਾਰ ਲਈ ਯਾਦ ਨਾਲ।
ਓਏ ਸਿੱਟ ਵੀ ਆਉਂ ਕੰਜਰ ਦੀ, ਕਿਉਂ ਰੋਨੀ ਐ?
ਫੇਰ ਰੋਂਦੀ ਕਾਹਨੂੰ, ਮੈਂ ਤੈਨੂੰ ਦੱਸਿਆ ਤਾਂ ਹੈਗਾ ਪਹਿਲਾਂ, ਤੂੰ ਥੋੜਾ ਜਿਹਾ ਧੱਕਾ ਕਰ ਦੇਣਾ, ਇੰਨਾ ਝੱਲੀ ਦਾ ਨਹੀਂ ਹੁੰਦਾ ਹੁਣ।
ਕੋਈ ਚੱਲਣਾ ਤਾਂ ਪੈਂਦਾ ਫਿਰ, ਤੈਨੂੰ ਪਤਾ ਤਾਂ ਹੈਗਾ ਹੈ।
ਫਿਰ ਮਰਨਾ, ਪੈਸੇ ਪੂਸੇ ਵੱਧ ਦੇ ਦਿਆ ਕਰ, ਕੋਈ ਬਦਾਮ ਬਦੂਮ ਲਿਆ ਕੇ ਖਾ ਲਾ ਮੈਂ।
ਉਹ ਤੈਨੂੰ ਆਖਿਆ ਤਾਂ ਹੈਗਾ ਬਦਾਮ ਦਬਾ ਦੂੰਗਾ ਮੈਂ, ਆਪਾਂ ਕੱਲ ਨੂੰ ਮੰਡੀ ਚੱਲਾਂਗੇ।
ਵੇ ਮਗਰੋਂ ਤਾਂ ਤੂੰ ਫਿਰ ਕੱਲ ਕੱਲ ਹੀ ਰਹਿ ਜਾਂਦੀ ਹੈਗੀ, ਫਿਰ ਤਾਂ ਤੂੰ ਉਹੀ ਗੱਲ ਕੰਜੂਸ ਵਾਲਾਂਗਾ, ਫਿਰ ਤਾਂ ਹੱਥ ਘੁੱਟ ਜੰਨਾਗਾ।
ਉਹ ਕਾਹਨੂੰ ਕੁੱਟਣਾ, ਕੱਲ ਨੂੰ ਮੰਡੀ ਚੱਲਾਂਗੇ ਆਪਾਂ ਮਾਨਸਾ, ਕਿੰਨਾ ਮਰਜ਼ੀ ਕੁਛ ਲੈ ਲਈ ਜਿੰਨਾ ਤੇਰਾ ਜੀ ਕਰਿਆ।
ਅੱਛਾ।
ਹਾਂ।
ਪੱਕਾ?
ਪੱਕਾ।
ਦੇਖ ਲੈ ਫਿਰ, ਮੁੱਕਰ ਨਾ ਜਾਈਂ।
ਓਏ ਯਾਰ ਤੇਰੇ ਪਿੱਛੇ ਉਹੀ ਗੱਲ ਆ, ਕਹਿੰਦੇ ਨੇ ਜ਼ਿੰਦਗੀ ਲਾਈ ਪਈ ਐ, ਤੂੰ ਗੱਲਾਂ ਹੋਰ ਹੀ ਮਰੀ ਜਾਨੀ ਐ।
ਚੱਲ ਕੋਈ ਗੱਲ ਨੀ ਫਿਰ।
ਫੇਰ
ਚੱਲ ਹੁਣ ਚੱਲੀਏ ਆਪਾਂ ਕਿ ਇੱਥੇ ਬੈਠਣਾ ਹਜੇ?
ਤੂੰ ਦੇਖ ਮਾੜਾ ਜਿਹਾ ਬਾਗ ਚੱਲਦੇ ਜਾਣਾ ਹੈ।
ਵੀ ਆਏ ਕਿਉਂ ਮਰਨੇ ਆ, ਮੈਂ ਤਾਂ ਘਰੇ ਜਾਣਾ ਆਪਦੇ।
ਹੋਰ ਚੱਲ ਫਿਰ ਹੋ ਖੜੀ, ਤੂੰ ਤਾਂ ਮੌਜਾਂ ਨਾਲ ਬੈਠੀ ਐ ਚਿੱਤੜਧਾਰੀ ਇੱਥੇ।
ਵੇ ਥੱਕ ਗਈ ਵੇ, ਮਰਨ ਜੋਗਰੇ ਆ, ਕੀ ਕਰਾਂ।
ਲੈ
ਐ ਕਰ ਹੋ ਮੇਰਾ ਪਰਨਾ ਲਿਆ ਕੇ ਫੜਾ, ਮੈਂ ਡਾਹਣੀਆਂ ਜੇ ਬੰਨ ਲਾਂ।
ਲੈ ਹੁਣ ਤਾਂ ਕੰਜਰ ਦੀ ਬਾਟੀ ਨੀ ਚੱਕੀ ਜਾਂਦੀ।
ਤੇ ਫੜਾ ਤਾਂ ਦੇ।
ਲੈ ਫੜ ਲੈ।
ਲਿਆ ਫਿਰ।
ਫਸਾ ਲਾ ਥੱਲੇ, ਇੱਥੋਂ ਨਹੀਂ ਧਰ ਲੇਂਗੀ ਕਿ।
ਤੇ ਧਰ ਤਾਂ ਲਊਂਗੀ ਕੋਈ ਨਾ, ਕੁਛ ਨਹੀਂ ਸੀਗਾ ਹੱਥ ਤੇ ਵੱਜਿਆ ਵੀ।
ਉਹ ਕੰਜਰ ਦੀ ਇਹ ਭੱਖੜਾ ਨਾ ਵੱਜਿਆ ਹੋਵੇ ਇੱਥੇ।
ਹਾਂ ਵੀ ਆ ਕੇ ਵੀ ਤੂੰ ਤੇਰੇ ਨਾਲ ਵੀ ਭੈੜਾ ਮਰਨੇ।
ਕੰਜਰ ਦੀ ਇਹ ਲੱਕੜਾਂ ਵੀ ਨਹੀਂ ਬੰਨੀਆਂ ਜਾਂਦੀਆਂ।
ਵੇ ਇਹ ਤਾਂ ਬੰਨ ਲੂੰ ਕੋਈ ਨਾ ਮੈਂ, ਇਹਦੀ ਨਾ ਟੈਨਸ਼ਨ ਲੈ, ਇਹ ਤਾਂ ਮੈਂ ਐਂ ਲੈ ਜੂੰਗੀ, ਸਿਰ ਤੇ ਨਹੀਂ ਧਰਨ ਦੀ ਲੋੜ।
ਵਹੀਂ ਲੈ ਜਾ, ਚੱਲ ਮਾੜਾ ਜਿਹਾ ਬੰਨ ਲਾ ਉੱਤੇ ਧਰ ਲਈ।
ਚੱਲ ਆਏਂ ਬੱਕਰੀਆਂ ਜਿਹੀਆਂ ਰੱਜ ਲੈਣਗੀਆਂ, ਹੋਰ ਕੀ ਆ।
ਉਹ ਬੱਕਰੀਆਂ ਨੂੰ ਵੇਚ ਪਰਾਂ ਊਈਂ ਲਈ ਫਿਰਦੀਆਂ ਜਗਾੜ ਜੇ।
ਵੇ ਹੋਰ ਵੇ ਆ ਜਾ, ਕਹਿ ਲੈ ਲੱਕੜਾਂ ਤੂੰ ਭਰੀ ਬੰਨੀ ਆ ਕਿ ਨਾ?
ਓਏ ਲੈ, ਓਏ ਛੱਡੀਆਂ ਦੀ ਭਰੀ ਮੈਂ ਆਪੇ ਸਿੱਟਿਆਉਂਗਾ, ਤੂੰ ਕਿਉਂ ਟੈਨਸ਼ਨ ਲੈਣੀ ਹੈ ਕਹਿੰਦੇ ਹੁੰਦੇ। ਆ ਜਾ।
ਚੱਲ ਆਇਆ ਚੰਗਾ ਹੋ, ਉੱਥੇ ਲੱਕੜਾਂ ਜੀਆਂ ਨੇ, ਤੈਨੂੰ ਮੈਂ ਦੱਸ ਦਿੰਦੀ ਹਾਂ, ਉੱਥੋਂ ਲੈ ਜੀ।
ਓਏ ਲੱਕੜਾਂ ਤਾਂ ਲੈ ਜੂ।
ਉਹ ਸੁੱਕੀਆਂ ਨਹੀਂ ਆ, ਕੀਕਰ ਦੀਆਂ ਵਧੀਆ ਮੱਚਦੀਆਂ ਨੇ ਬੇਰੀ ਦੀਆਂ।
ਓਏ ਤੇਰਾ ਜਗਾੜ ਦਾ ਕੈਲਾ ਕਰ ਕੀ ਦੇਊਂਗਾ।
ਵੇ ਕੋ ਕੋਠੇ ਜੇ ਤੇ ਕਿਹਦਾ ਦਰਖਤ ਸੁੱਕਾ ਖੜਾ ਕਿ ਕਿਸੇ ਦਾ ਹੋਰ?
ਓਏ ਉਹਦਾ ਨਾ ਗੰਗੇ ਕਹਿ ਮਰੀ ਇੰਨੀ ਗੱਲ ਪੈ ਜਾਣਗੇ ਤੇਰੇ।
ਤੇ ਫੇਰ ਕੀ ਹੁੰਦਾ ਵਾ?
ਓਏ ਉਹਨਾਂ ਦੇ ਖੇਤ ਖੂਤ ਚ ਨਾ ਵਗ ਜੀ।
ਅੱਛਾ।
ਉਹ ਬੁੜਾ ਜਿਹਾ ਹੱਲਿਆ ਨਹੀਂ ਪਤਾ ਚਿੰਬੜੀ ਜਾਵੇ ਤੈਨੂੰ।
ਵੇ ਬਸ, ਹਰੇਕ ਹੀ ਕੋਈ ਚਿੰਬੜਦਾ ਫਿਰਦਾ ਗਾ, ਹਰੇਕ ਨੂੰ ਆਪਦੇ ਵਰਗਾ ਹੀ ਸਮਝਦਾ ਤੂੰ ਤਾਂ।
ਓਏ ਅੱਜ ਕੱਲ ਪਤਾ ਹੀ ਨਹੀਂ ਹੈਗਾ ਵੀ ਕੈਲੇ ਕੋਲੇ ਆਉਂਦੀ ਐ, ਮੂੰਹ ਪੈ ਜਾਂਦਾ ਅਗਲੇ ਨੂੰ।
ਹਾਂ, ਇਹ ਤਾਂ ਗੱਲ ਹੈਗੀ ਆ, ਪਰ ਆਇਆ ਕਹਿ ਲਿਆ ਆਪਣਾ ਕਿਸੇ ਨੂੰ ਪਤਾ ਨਾ ਲੱਗ ਜੇ, ਤੈਨੂੰ ਮੈਂ ਦੱਸਦੀ ਗੱਲ।
ਫੇਰ ਪਤਾ ਕੋਈ ਨਹੀਂ ਲੱਗਦਾ, ਲੋਕਾਂ ਨੇ ਤਾਂ ਗੱਲ ਉਡਾਤੀ, ਕਹਿੰਦੇ ਕਰੇਵਾ ਭਰਾ ਲਿਆ ਕੈਲੇ ਨਾਲ, ਕਰੇਵਾ ਭਰਾ ਲਿਆ। ਹੁਣ ਲੋਕਾਂ ਦੀ ਗੱਲ ਮੈਂ ਸੱਚ ਕਰਕੇ ਛੱਡੂ ਭੈਣ ਦੇ ਕਢਾਵਿਆਂ ਦੀ।
ਵੇ ਬਸ ਕਰਿਆ ਕਰ, ਐਵੇਂ ਨਾ ਤੂੰ ਮੇਰਾ ਘਰ ਪੱਟ ਦੀ।
ਹੈਂ? ਓਏ ਉਹ ਤਾਂ ਇੱਕ ਦਿਨ ਪੱਟੀ ਜਾਊਗਾ ਜਦੋਂ ਇੰਨਾ।
ਆਹ ਕਹਿੰਦੀ ਸੀ ਆਹ ਬੂਟ ਨਾ ਇਹਦੇ ਸੁੱਕੀਆਂ ਸੁੱਕੀਆਂ ਨੇ, ਇਹ ਲਾ ਦੀ।
ਅੱਛਾ। ਓਏ ਕੋਈ ਨਹੀਂ ਲਾ ਦੂੰਗਾ ਮੈਂ ਆਪੇ ਲਿਆਉਂਗਾ, ਤੇਰਾ ਢਿੱਡ ਤਾਂ ਭਰੂੰਗੀ ਕੰਜਰ ਦੀ, ਕਿਉਂ ਰੋਂਦੀ ਫਿਰਦੀ ਆਂ?
ਹੋਰ ਇਹ ਲਾ ਕੇ ਲੈ ਆਈ। ਚੱਲ ਠੀਕ ਆ ਫਿਰ, ਮੈਂ ਚੱਲਦੀ ਆਂਗੀ ਤੇ ਤੂੰ ਆਪਦਾ ਜਾ ਇੱਧਰ।
ਤੂੰ ਫਿਰ ਮੈਨੂੰ ਮਿੱਠੀ ਦਾ ਦੇ ਦੇ ਇੱਕ ਜਾਂਦੀ ਮਾਰਦੀ।
ਵੇ ਬਸ ਕਰਿਆ ਕਰ, ਨਹੀਂ ਨਹੀਂ ਕਰਨਾ।
ਓਏ ਐ ਨਾ ਕਰਿਆ ਕਰ ਕੰਜਰ ਦੀ, ਜੀ ਨਹੀਂ ਲੱਗਦਾ।
ਆਹੋ ਚੱਲ।
ਚੱਲ ਮੈਂ ਤਾਂ ਜਾਣਾ ਇੱਧਰ ਹੁਣ, ਬਾਏ ਓਕੇ।